ਰਿਸ਼ਵਤ ਦੇ ਇਲਜ਼ਾਮ ਵਿੱਚ ਕਾਬੂ ਕੀਤੇ ਗਏ ਕਰਨਾਲ ਤੋਂ BSNL ਦੇ GM ਚੰਦਰਾਹਾਸ ਨੂੰ 2 ਦਿਨਾਂ ਦੇ ਲਈ ਮੁੜ ਤੋਂ ਰਿਮਾਂਡ ਤੇ ਭੇਜ ਦਿੱਤਾ ਗਿਆ। CBI ਕੋਲ ਪੰਚਕੁਲਾ ਦੀ CBI ਅਦਾਲਤ ਦੇ ਵਿੱਚ ਅੱਜ ਮੁੜ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਮੁੜ ਤੋਂ 2 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ। ਹਾਲਾਂਕਿ CBI 3 ਦਿਨਾਂ ਦੇ ਰਿਮਾਂਡ ਦੀ ਮੰਗ ਕਰ ਰਹੀ ਸੀ, ਪਰ ਅਦਾਲਤ ਨੇ 2 ਦਿਨਾਂ ਦੇ ਰਿਮਾਂਡ ਤੇ ਹੀ ਭੇਜਿਆ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਮੀਡੀਆ ਤੋਂ ਉਹਨਾਂ ਦੇ ਚਿਹਰੇ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। GM ਚੰਦਰਾਹਾਸ ਦੇ ਘਰੋਂ ਛਾਪੇਮਾਰੀ ਤੋਂ ਬਾਅਦ 6 ਲੱਖ ਕੈਸ਼, ਬਹੁਤ ਸਾਰੇ ਗਹਿਣੇ ਵੀ ਬਰਾਮਦ ਹੋਏ ਸੀ। 4 ਦਿਨਾਂ ਤੋਂ CBI GM ਚੰਦਰਾਹਾਸ ਨੂੰ ਟਰੈਕ ਕਰ ਰਹੀ ਸੀ। ਚੰਦਰਾਹਾਸ ਤੇ BSNL ਦੇ ਹੀ JTO ਤੋਂ 2 ਲੱਖ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਨੇ। 4 ਦਿਨਾਂ ਤੱਕ CBI ਨੇ GM ਨੂੰ ਟਰੈਕ ਕੀਤਾ। ਉਸ ਦੇ ਦਿੱਲੀ ਅਤੇ ਕਰਨਾਲ ਸਥਿਤ ਘਰਾਂ ਵਿੱਚ ਵੀ ਛਾਪੇਮਾਰੀ ਕੀਤੀ ਗਈ। ਸ਼ੁੱਕਰਵਾਰ ਦੀ ਰਾਤ CBI ਨੇ ਚੰਦਰਾਹਾਸ ਦੇ ਘਰ ਛਾਪੇਮਾਰੀ ਕਰਕੇ ਪੈਸਿਆਂ ਨਾਲ ਭਰੇ ਸੂਟਕੇਸ, ਬੈਂਕ ਦੀਆਂ ਕਾਪੀਆਂ, ਇੱਕ ਲੈਪਟਾਪ ਤੇ ਇੱਕ ਪ੍ਰਿੰਟਰ ਵੀ ਜ਼ਬਤ ਕੀਤਾ। ਛਾਪੇਮਾਰੀ ਦੌਰਾਨ 6 ਲੱਖ ਕੈਸ਼ ਤੇ ਗਹਿਣੇ ਬਰਾਮਦ ਕੀਤੇ ਗਏ ਨੇ, ਪਰ ਇਸ ਦੇ ਬਾਵਜੂਦ GM ਦੇ ਪਰਿਵਾਰ ਵਾਲਿਆਂ ਨੇ ਕੁਝ ਅਜਿਹਾ ਵਰਤਾਵ ਕੀਤਾ। ਤੁਸੀਂ ਵੇਖ ਰਹੇ ਹੋ ਆਪਣੀ ਟੀਵੀ ਸਕਰੀਨ ਤੇ ਕਿਸ ਤਰ੍ਹਾਂ ਮੀਡੀਆ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।